ਇਕਾਈ ਪ੍ਰਧਾਨ ਦਾ ਮਤਲਬ ਇਹ ਹੁੰਦਾ ਕਿ ਜਿਵੇਂ ਪਿੰਡ ਦਾ ਆਪਾਂ ਕਹੀਏ ਸਰਪੰਚ, ਪਿੰਡ ਦੇ ਸਰਪੰਚ ਮਗਰ ਮਤਲਬ ਨੌ ਮੈਂਬਰ ਹੁੰਦੇ ਆ, ਜਿਹੜਾ ਪਿੰਡ ਵਾਹਵਾ ਵੱਡਾ, ਨੌ ਮੈਂਬਰ ਤੇ 10ਵਾਂ ਸਰਪੰਚ ਹੁੰਦਾ। ਉਸੇ ਤਰ੍ਹਾਂ ਹੀ ਆਪਣੀ ਇਕਾਈ ਹੈ ਪਿੰਡ ਦੀ, ਜਿਹਦੇ ਵਿੱਚ ਇਕਾਈ ਪ੍ਰਧਾਨ ਹੋ ਗਿਆ, ਮੀਤ ਪ੍ਰਧਾਨ, ਜਨਰਲ ਸਕੱਤਰ, ਸਾਰੇ ਅਹੁਦੇਦਾਰ ਚੁਣੇ ਜਾਂਦੇ ਆ। ਜਿਵੇਂ ਸਰਪੰਚ ਮੰਨ ਲਓ ਕਹਿ ਦਿੰਦਾ ਵੀ ਅਸੀਂ ਕੰਮ ਚਲਾਉਣਾ, ਉਸੇ ਤਰ੍ਹਾਂ ਹੀ ਇਕਾਈ ਪ੍ਰਧਾਨ ਦੀ ਡਿਊਟੀ ਲਾਈ ਜਾਂਦੀ ਆ ਕਿ ਪਿੰਡ ਦੇ ਵਿੱਚ ਪਤਾ ਕੀਤਾ ਜਾਵੇ ਕੀ ਨਰੇਗਾ ਮਜ਼ਦੂਰਾਂ ਨੂੰ ਕੀ ਮਿਲਿਆ, ਕੀ ਪੈਸੇ ਆਏ ਆ ਜਾਂ ਨਹੀਂ ਆਏ। ਅੱਜ ਮੀਟਿੰਗ ਆ, ਇਕੱਠੇ ਮਜ਼ਦੂਰਾਂ ਨੂੰ ਕਰਨਾ, ਉਹਨਾਂ ਦੇ ਹੱਕ ਮਿਲਦੇ ਜਾਂ ਨਹੀਂ ਮਿਲਦੇ, ਕੀ ਪਿੰਡ ਦੇ ਵਿੱਚ ਹੈ ਨਹੀਂ। ਇਹ ਜਿਵੇਂ ਸਰਪੰਚ ਦੀ ਡਿਊਟੀ, ਐਵੇਂ ਇਕਾਈ ਪ੍ਰਧਾਨ ਦੀ ਵੀ ਇੱਕ ਡਿਊਟੀ ਹੈ। ਇਕਾਈ ਪ੍ਰਧਾਨ ਤੁਹਾਡੇ ਕੋਲੇ ਤੁਹਾਡਾ ਹੀ ਚੁਣਿਆ ਹੁੰਦਾ। ਇਹਦੇ ਵਿੱਚ ਜਦੋਂ ਤੁਹਾਡੇ ਕੋਲ ਸੰਦੇਸ਼ ਲੈ ਕੇ ਆਉਂਦਾ ਵੀ ਠੀਕ ਐ ਕਰਕੇ ਵੀ ਅੱਜ ਮੀਟਿੰਗ ਆ, ਇੰਨਾ ਟਾਈਮ ਦਿੱਤਾ ਗਿਆ, ਤਾਂ ਓਨੇ ਟਾਈਮ ਦੇ ਵਿੱਚ ਉਹ ਤੁਸੀਂ ਪਹੁੰਚਣਾ ਹੁੰਦਾ। ਜੇ 10 ਦਾ ਟਾਈਮ ਦਿੱਤਾ ਤਾਂ 10 ਵਜੇ ਹੀ ਪਹੁੰਚੋ। ਜਾਂ ਜੇਕਰ ਤੁਸੀਂ 10 ਵਜੇ ਦੇ ਨੂੰ ਪਹੁੰਚਦੇ ਆ ਤਾਂ ਆਪਣੀ ਜਿਹੜੀ ਮੀਟਿੰਗ ਦੀ ਸਮਾਪਤੀ ਉਹ 11 ਵਜੇ ਦੇ ਨੂੰ ਕਲੀਅਰ ਹੋ ਜਾਏ। ਹੁਣ ਜਦੋਂ ਤੁਸੀਂ ਟਾਈਮ ਦਿੱਤਾ 10 ਦਾ, ਇੱਕ ਤਾਂ 10 ਵਜੇ ਆ ਗਿਆ, ਦੂਜਾ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, 11 ਵਜੇ ਆ ਗਿਆ। ਫਿਰ ਤੀਸਰਾ ਆਉਂਦਾ, ਉਹ ਕਹਿੰਦਾ ਮੈਂ 11:30 ਵਜੇ ਆਊਂਗਾ। ਇੱਕ ਮਾਤਾ ਆਉਂਦੀ ਆ, ਉਹ ਕਹਿੰਦੀ ਹੁਣ 12 ਵੱਜ ਗਏ, ਹੁਣ ਚੱਲਦੇ ਆਪਾਂ।
ਬੇਬੇ
ਇਹਦੇ ਵਿੱਚ ਕੀ ਉਹ ਮੀਟਿੰਗ ਹੈਗੀ ਆ? ਉਹ ਮੀਟਿੰਗ ਸਹੀ ਨਹੀਂ ਗੀ। ਹੁਣ ਉਹ ਮੀਟਿੰਗ ਨਹੀਂ ਮੰਨਦੇ ਗੇ। ਉਹ ਤਾਂ ਇੱਕ ਪੂਰੀ ਨਾ ਸੁਣਨ ਵਾਲੀ ਗੱਲ ਹੀ ਆ। ਚਲੋ ਸੁਣਨ ਦਾ ਭੈਣ ਜੀ।
ਸਾਨੂੰ ਤਾਂ ਬਾਈ ਜੀ ਵੀ ਫੋਨ ਲਾਵਾਂਗੇ ਜੇ ਹੋਈ ਤਾਂ।
ਦੱਸਿਆ ਹੀ ਨਹੀਂ। ਨਹੀਂ, ਇੱਕ ਮਾਤਾ ਜੀ, ਮੈਂ ਉਹ ਮਾਤਾ ਦੀ ਗੱਲ ਕੀਤੀ ਹੈ।
ਮਾਤਾ ਦੀ ਗੱਲ ਕੀਤੀ ਇੱਕ ਜੀ।
ਨਹੀਂ, ਸੋਨੂੰ ਤਾਂ ਭੈਣ ਜੀ ਤੁਹਾਨੂੰ ਦੱਸਿਆ ਗਿਆ ਨਾ, ਤੁਹਾਨੂੰ ਦੱਸਤਾ ਵੀ ਅੱਜ ਮੀਟਿੰਗ ਆ, ਤੁਸੀਂ ਤਾਂ ਆਪ ਫੋਨ ਕੀਤਾ, ਤੁਹਾਨੂੰ ਦੱਸਿਆ ਨਹੀਂ ਸੀਗਾ। ਤਾਂ ਇਸ ਕਾਰਨ ਜਿਹੜਾ ਮੀਟਿੰਗ ਦਾ ਮਤਲਬ ਇਹ ਹੁੰਦਾ ਜਿੱਥੇ ਇਕੱਠ ਹੋ ਜੇ। ਇਕਾਈ ਪ੍ਰਧਾਨ ਦਾ ਫਰਜ਼ ਹੈ ਕਿ ਉਹ ਇਕਾਈ ਪ੍ਰਧਾਨ ਘਰ ਦੇ ਵਿੱਚ ਜਾਵੇ, ਕਿਸੇ 'ਚ ਵੀ ਜਿੱਥੇ ਜਾਣ ਦੀ ਲੋੜ ਪੈਂਦੀ ਹੈ, ਚਾਹੇ ਮਕਾਨਾਂ ਸੰਬੰਧੀ ਗੱਲ ਹੈ, ਜਿਹੜੇ ਮਕਾਨ ਨਹੀਂ ਮਿਲੇ, ਮਕਾਨ ਦਾ ਮਤਲਬ ਕੋਠੇ, ਠੀਕ ਹੈ, ਮਕਾਨ ਕਈ ਤਰ੍ਹਾਂ ਦੇ ਹੁੰਦੇ, ਮਕਾਨ ਕੋਠੇ ਜਿਹੜੇ ਬੋਲਦੇ ਆ, ਕੋਠੇ ਨਹੀਂ ਮਿਲੇ, ਸਹੀ ਪਾ ਕੇ ਨਹੀਂ ਦਿੱਤੇ ਗਏ, ਜਾਂ ਜਿਨ੍ਹਾਂ ਦੇ ਨਰੇਗਾ ਦੇ ਪੈਸੇ ਨਹੀਂ ਆਏ ਉਸ ਸੰਬੰਧੀ, ਚਾਹੇ ਨਰੇਗਾ ਦਾ ਕੰਮ ਨਹੀਂ ਚੱਲਦਾ, ਜਾਂ ਮਤਲਬ ਪਿੰਡਾਂ ਦੇ ਵਿੱਚ ਅਜੇ ਤੱਕ ਜਿਹੜੇ ਭੱਤੇ, ਆਪਾਂ ਦਿਹਾੜੀ ਭੱਤਾ ਕਹਿੰਦੇ ਹਾਂ, ਨਰੇਗਾ ਦਾ ਕੰਮ ਨਹੀਂ ਚੱਲਿਆ ਤੇ ਦਿਹਾੜੀ ਭੱਤਾ ਜਿਹੜਾ ਦੇਣਾ, ਇਹ ਜਾਣਕਾਰੀ ਇਕਾਈ ਪ੍ਰਧਾਨ ਨੇ ਪਿੰਡ ਦੇ ਵਿੱਚ ਦੇਣੀ ਹੁੰਦੀ ਹੈ। ਪਿੰਡ ਦੇ ਇਕਾਈ ਪ੍ਰਧਾਨ ਦਾ ਫਰਜ਼ ਹੈ ਕਿ ਉਹਨੇ ਨਰੇਗਾ ਮਜ਼ਦੂਰਾਂ ਦਾ ਇਕੱਠ ਕਰਨਾ ਅਤੇ ਮੀਟਿੰਗ ਬੁਲਾਉਣੀ।
ਪਰ ਸਾਡਾ ਫਰਜ਼ ਆ ਸੱਚ ਦੇ ਰਸਤੇ ਤੇ ਚੱਲਣਾ। ਹੁਣ ਇਹਦੇ ਵਿੱਚ ਗੱਲ ਇਹ ਆ ਵੀ ਇਹ ਕੰਮ ਕਿਹਦਾ ਹੁੰਦਾ ਜਿਹੜਾ ਯੂਨੀਅਨ ਤੋਂ ਬਿਨਾਂ, ਯੂਨੀਅਨ ਤੋਂ ਬਿਨਾਂ ਜਿਹੜੇ ਪਿੰਡ ਦੇ ਵਿੱਚ ਯੂਨੀਅਨ ਨਹੀਂ ਜਾਂ ਪੰਜਾਬ ਦੇ ਵਿੱਚ ਯੂਨੀਅਨ ਨਹੀਂ। ਕਾਨੂੰਨ ਜਿਹੜਾ 2005 ਦੇ ਵਿੱਚ ਪਾਸ ਹੋਇਆ, ਉਸ ਟਾਈਮ ਤੇ ਇਹ ਗੱਲ ਕਹੀ ਗਈ ਸੀ ਕਿ ਮਤਲਬ ਜਿਹੜਾ ਨਰੇਗਾ ਦਾ ਕੰਮ ਚੱਲੂਗਾ ਰੋਜ਼ਗਾਰ, ਉਹਦੇ ਵਿੱਚ ਸਰਪੰਚ ਦੀ ਮੋਹਰ ਲੱਗੂਗੀ, ਸਰਪੰਚ ਆਪਣੀ ਮੋਹਰ ਲਾਊਗਾ ਤੇ ਸਰਪੰਚ ਨਰੇਗਾ ਦਾ ਕੰਮ ਪਿੰਡ ਦੇ ਵਿੱਚ ਦਊਗਾ, ਪੰਚਾਇਤ ਦਾ ਕੰਮ। ਤਾਂ 2005 ਦੇ ਵਿੱਚ ਪਾਸ ਹੋਇਆ ਕਾਨੂੰਨ, ਅੱਜ 2024 ਚੱਲ ਰਿਹਾ। ਤਾਂ ਪਰ 2008 ਵੀ ਆਇਆ, 2009 ਵੀ ਆਇਆ, ਤਾਂ ਪਿੰਡਾਂ ਦੇ ਵਿੱਚ ਸਰਪੰਚਾਂ ਨੇ, ਪੰਚਾਇਤਾਂ ਨੇ ਕੰਮ ਨਹੀਂ ਚਲਾਇਆ ਸੀ। ਪੰਚਾਇਤਾਂ ਜਿਹੜੀਆਂ ਬਣਦੀਆਂ ਸੀ ਉਹ ਧਨਾਢ ਲੋਕਾਂ ਦੀਆਂ, ਤਕੜੇ ਲੋਕਾਂ ਦੀਆਂ, ਜਿਹਦੇ ਵਿੱਚ ਉਹਨਾਂ ਨੇ ਆਪਣੇ ਭਾਈਚਾਰੇ ਬਾਰੇ ਨਹੀਂ ਸੁਣਿਆ ਤੇ ਨਾ ਹੀ ਸੋਚਿਆ ਕਿ ਅਸੀਂ ਵੋਟਾਂ ਲੈਂਦੇ ਹਾਂ, ਇਹਨਾਂ ਨੂੰ ਰੁਜ਼ਗਾਰ ਵੀ ਚਾਹੀਦਾ, ਇਹਨਾਂ ਦਾ ਨਰੇਗਾ ਦਾ ਕੰਮ ਚਲਾਇਆ ਜਾਵੇ। ਪਰ ਗੱਲ ਇਹ ਹੈ, ਉਹਨਾਂ ਨੇ ਕਾਰਡ ਸਿਰਫ 10-10 20-20 ਬਣਾਏ ਪਿੰਡ ਦੇ ਵਿੱਚ, ਤੋਂ ਸਾਡੀਆਂ ਮਾਤਾ ਭੈਣਾਂ ਨੇ ਲਿਆ ਕੇ ਸੰਦੂਕਾਂ ਦੇ ਵਿੱਚ ਸਾਂਭ ਲਏ, ਕਹਿੰਦੀਆਂ ਠੀਕ ਹੈ ਰੋਜ਼ਗਾਰ ਵਾਲੇ ਕਾਰਡ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਰੋਜ਼ਗਾਰ ਜਿਹੜਾ ਉਹ ਕਿਵੇਂ ਮਿਲੂਗਾ। ਰੋਜ਼ਗਾਰ ਦਾ ਮਤਲਬ ਹੀ ਤਾਂ ਹੀ ਆ ਜੇਕਰ ਪਤਾ ਹੋਵੇ ਤਾਂ ਵੀ ਕਿਵੇਂ ਮਿਲੂਗਾ। ਇਹਦੇ ਵਿੱਚ ਨਰੇਗਾ ਦਾ ਕੰਮ ਚਲਾਉਣਾ, ਪਰ ਪੰਚਾਇਤਾਂ ਨੇ ਕੋਈ ਬਹੁਤੀ ਜਾਨਕਾਰੀ ਨਹੀਂ ਦਿੱਤੀ। ਤਾਂ ਫਿਰ ਜਾ ਕੇ ਯੂਨੀਅਨ ਬਣੀਆਂ, ਜਿਹਦੇ ਵਿੱਚ ਜੈ ਸਿੰਘ ਫਿਲੌਰ ਜੋ ਕਿ ਜਸਟਿਸ ਜਿਹੜੇ ਸਾਬਕਾ ਜੱਜ, ਉਹਨਾਂ ਨਾਲ ਮਤਲਬ ਗੱਲਬਾਤ ਹੁੰਦੀ ਆ ਤਾਂ ਉਹ ਸਾਨੂੰ ਮਤਲਬ ਚੁਣਦੇ ਆ ਇਕਾਈ ਪ੍ਰਧਾਨ। ਫਿਰ ਉਸ ਤੋਂ ਬਾਅਦ ਹੁਣ ਨਰੇਗਾ ਦਾ ਕੰਮ ਤਾਂ ਉਦੋਂ ਪਹਿਲਾਂ ਵੀ ਚੱਲਿਆ ਸਾਡੇ ਤੋਂ, ਜਿਹੜੀ ਜਿਵੇਂ ਸ਼ਬੀਨਾ ਉਹਨੇ ਵੀ ਚਲਾਇਆ, ਛੱਪੜ ਤੇ ਚਲਾਇਆ ਵੀ ਚਲੋ ਨਰੇਗਾ ਦਾ ਕੰਮ ਚਲਾ ਦਈਏ, ਪਰ ਉਹਦੇ ਪੰਚਾਇਤ ਨੇ ਪੈਸੇ ਨਹੀਂ ਆਉਣ ਦਿੱਤੇ। ਜਿਹੜੀ ਪੰਚਾਇਤ ਸੀ ਉਹ ਧਨਾਢ ਲੋਕਾਂ ਦੀ ਸੀ, ਤਕੜਿਆਂ ਦੀ ਸੀ, ਜ਼ਿਮੀਂਦਾਰਾਂ ਦੀ ਸੀ, ਤਾਂ ਨਹੀਂ ਤਾਂ ਇਹ ਨਹੀਂ ਕਰਨਾ ਚਾਹੀਦਾ ਸੀਗਾ। ਉਹਨੇ ਘੱਟੋ ਘੱਟ ਮਹੀਨਾ ਕੰਮ ਤੇ ਲਵਾਇਆ, ਪਰ ਪੈਸਾ ਇੱਕ ਨਹੀਂ ਆਇਆ। ਕਾਨੂੰਨ ਦੀ ਨਾ ਜਾਣਕਾਰੀ ਹੋਣ ਕਾਰਨ ਇਹ ਰਿਹਾ ਪੈਸਾ। ਫਿਰ ਉਸ ਤੋਂ ਬਾਅਦ ਫਿਰ ਉਹਨੇ ਨਹਿਰ ਤੇ ਵੀ ਕੰਮ ਚਲਾਇਆ, ਆਪਣੀ ਵੱਡੀ ਨਹਿਰ ਜਿਹੜੀ ਨਹਿਰ ਤੇ ਕੰਮ ਚਲਾਇਆ ਗਿਆ, ਪੱਕੀ ਨਹਿਰ, ਇੱਥੇ ਮਹੀਨਾ ਲਾਇਆ ਗਿਆ, ਜਿਹਦੇ ਵਿੱਚ ਮੈਂ ਤਾਂ ਖੁਦ ਨਹੀਂ ਪਹੁੰਚਿਆ, ਪਰ ਕੁਝ ਸਾਡੇ ਮਾਤਾ ਭੈਣਾਂ ਬਾਈ ਪਹੁੰਚੇ, ਤਾਂ ਉਹਨਾਂ ਦਾ ਜਿਹੜਾ ਪੈਸਾ ਵੀ ਮਹੀਨੇ ਦਾ ਨਹੀਂ ਆਇਆ ਸੀਗਾ ਨਹਿਰ ਤੇ।
ਇਸ ਤੋਂ ਸਰਪੰਚ ਵੀ ਅੱਕ ਗਿਆ ਪਿੰਡ ਦਾ, ਕਹਿੰਦਾ ਵੀ ਨਰੇਗਾ ਦੇ ਜਿਹੜੇ ਪੈਸੇ ਆ ਉਹ ਨਹਿਰ ਦੇ ਨਹੀਂ ਆਏ, ਤਾਂ ਨਹਿਰ ਤੇ ਕੰਮ ਚਲਾਉਣਾ ਹੀ ਨਹੀਂ ਚਾਹੀਦਾ। ਪਰ ਗੱਲ ਇਹ ਹੈ ਵੀ ਇਹਦੇ ਵਿੱਚ ਕਾਨੂੰਨ ਦਾ ਪਤਾ ਹੋਵੇ ਤਾਂ ਫੇਰ ਹੀ ਆ। ਹੁਣ ਇਹ ਦੱਸੋ ਕਿ ਜਿੱਥੇ ਵੀ ਆਪਾਂ ਕੰਮ ਚਲਾਇਆ, ਚਾਹੇ ਕਿਸੇ ਜਗ੍ਹਾ ਤੇ ਚਲਾਇਆ ਕੰਮ, ਜੇਕਰ ਪੈਸਾ ਪਹਿਲ ਦੇ ਆਧਾਰ ਤੇ ਰੁਕਦਾ ਹੀ ਨਹੀਂ, ਜੇਕਰ ਰੁਕ ਵੀ ਜਾਵੇ ਤਾਂ ਉਹ ਪੈਸਾ ਕਢਾ ਕੇ ਛੱਡਿਆ, ਕਿੰਨਾ ਵੀ ਟਾਈਮ ਲੰਘ ਜੇ। ਹੁਣ ਸ਼ਬੀਨਾ, ਮੈਂ ਇਹ ਨਹੀਂ ਹੁਣ ਨਿੰਦਦਾ ਨਹੀਂ ਗਾ ਵੈਸੇ, ਚਲੋ ਧੰਨਵਾਦ ਹੈ ਜਦੋਂ ਉਹਨੇ ਚਲਾਇਆ ਸੀ ਕੰਮ, ਪਰ ਗੱਲ ਕੀ ਆ, ਉਹ ਜਿੰਨੇ ਵਾਰੀ ਵੀ ਉਹਨੇ ਪੈਸੇ ਨਹੀਂ ਆਏ, ਉਹ ਦੁਬਾਰਾ ਪੈਸੇ ਦਵਾ ਸਕੀ ਆ? ਦੱਸੋ ਕਿ ਦਵਾਏ ਆ? ਜਿਹੜਾ ਉਹਨੇ ਕੰਮ ਚਲਾਇਆ ਸੀ ਪਹਿਲਾਂ, ਪਹਿਲੋਂ ਪਹਿਲ ਚਲਾਇਆ, ਕੀ ਉਹ ਪੈਸਾ ਦਵਾ ਸਕੀ? ਨਹਿਰ ਤੇ ਕੰਮ ਚੱਲਿਆ, ਉਹ ਪੈਸੇ ਨਹੀਂ ਆਏ, ਨਹੀਂ ਦਵਾ ਸਕੀ। ਉਸ ਤੋਂ ਬਾਅਦ ਮਤਲਬ ਉਹਨੇ ਕੰਮ ਚਲਾਇਆ, ਛੱਪੜ ਤੇ ਕੰਮ ਚਲਾਇਆ, ਉਹਦੇ ਪੈਸੇ ਨਹੀਂ ਆਏ। ਫਿਰ ਪੰਚਾਇਤ ਚਲਾਉਂਦੀ ਕੰਮ 2000 ਸ਼ਾਇਦ 13 ਕਿ 12 ਦੇ ਵਿੱਚ ਚਲਾਇਆ, ਤਾਂ ਉਹ ਪੈਸਾ ਨਹੀਂ ਆਇਆ ਸੀਗਾ। ਹੁਣ ਜਿਵੇਂ ਆਪਣੇ ਜਿਹੜੇ ਮਸਟਰੋਲ ਆ, ਆਪਣੇ ਮਸਟਰੋਲ ਵੀ ਜ਼ੀਰੋ ਹੋਏ ਸੀ, ਜਿਹਦੇ ਵਿੱਚ 200 ਬੰਦੇ ਨੇ ਕੰਮ ਕੀਤਾ ਸੀ। ਇੱਕ ਮਸਟਰੋਲ ਆ ਜਿਹੜਾ ਉਹ 10 ਬੰਦਿਆਂ ਦਾ ਹੁੰਦਾ। ਮਸਟਰੋਲ 22 ਸੀਗੇ, 22 ਮਸਟਰੋਲ ਜਿਹੜੇ ਉਹ ਜ਼ੀਰੋ ਕੀਤੇ ਗਏ ਸੀ। ਉਹਦੇ ਵਿੱਚ ਇਹ ਤਾਂ ਨਹੀਂ ਅਸੀਂ ਚੁੱਪ ਕਰਕੇ ਬਹਿ ਗਏ। ਤੁਸੀਂ ਮਾਤਾ ਭੈਣਾਂ ਸਾਡੇ ਨਾਲ ਜਾਂਦੇ ਰਹੇ, ਜਾ ਕੇ ਡੀਸੀ ਨੂੰ, ਬੀਡੀਓ ਨੂੰ ਮੰਗ ਪੱਤਰ ਦਿੱਤੇ ਗਏ, ਫਿਰ ਜਾ ਕੇ ਉਹ ਜਿਹੜਾ ਉਹ ਕੁਛ ਹੱਲ ਹੋਇਆ। ਤਾਂ ਫਿਰ ਜਾ ਕੇ ਉਹ ਜਿਹੜੇ ਜ਼ੀਰੋ ਹੋਏ ਮਸਟਰੋਲ ਆ, ਉਹ ਬਹਾਲ ਕਰਾ ਕੇ ਫਿਰ ਤੁਹਾਡੇ ਉਹ ਪੈਸੇ ਆਏ। ਕਿ ਪੈਸੇ ਆਪਾਂ ਇਹ ਤਾਂ ਨਹੀਂ ਵੀ ਪੈਸੇ ਆਪਾਂ ਛੱਡਤੇ। ਆਪਾਂ ਜਿਹੜੇ ਇਦੋਂ ਪਹਿਲਾਂ ਜੋ ਵੀ ਤੁਹਾਡੇ ਨਾਲ ਖੜੇ ਆ, ਤੁਹਾਡੇ ਹੱਕ ਦਵਾਏ ਆ, ਦਬਾਏ ਨਹੀਂ ਗਏ। ਜਿਹੜੀ ਗੱਲ ਇਹ ਆ ਕਿ ਨਹਿਰ ਤੇ ਕੰਮ ਚਲਾਇਆ ਸਿਆਲ ਦੇ ਵਿੱਚ, ਜਿਹੜੇ ਆਪਾਂ ਕਹਿਣਗੇ 12-12 ਦਿਨ ਲੱਗੇ ਆ। ਪਹਿਲਾਂ ਤਾਂ 12-12 ਜਿਹੜੇ ਦਿਨ ਲੱਗੇ ਸੀ ਉਹ ਛੱਪੜ ਤੇ ਸੀਗੇ, ਜ਼ੀਰੋ ਹੋਏ ਮਸਟਰੋਲ।
ਹਾਂਜੀ।
ਉਹ ਤਾਂ ਆਪਾਂ ਚਲੋ ਲੈ ਲਏ, ਉਹ ਤਾਂ ਜ਼ੀਰੋ ਹੋਏ ਬਹਾਲ ਕਰਾ ਲਏ। ਜਿਹੜਾ ਹੁਣ ਪੱਕੀ ਨਹਿਰ ਤੇ ਰਾਜਸਥਾਨ ਫੀਡਰ ਤੇ ਕੰਮ ਚੱਲਿਆ ਸੀਗਾ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਚਿੱਠੀਆਂ ਕੱਢੀਆਂ ਬੈਂਕਾਂ ਨੂੰ ਵੀ ਆਧਾਰ ਕਾਰਡਾਂ ਸੰਬੰਧੀ, ਆਧਾਰ ਕਾਰਡ ਜਿਹੜੇ ਅਪਡੇਟ ਕੀਤੇ ਜਾਣ।
ਹੁਣ ਕਈਆਂ ਸਾਡੀਆਂ ਮਾਤਾ ਭੈਣਾਂ ਨੇ ਆਧਾਰ ਕਾਰਡ ਅਪਡੇਟ ਨਹੀਂ ਕਰਵਾਏ, ਤੋ ਆਧਾਰ ਕਾਰਡ ਅਪਡੇਟ ਨਾ ਹੋਣ ਕਾਰਨ ਮਸਟਰੋਲ ਆ ਜਿਹੜੇ ਆਪਣੇ ਕਾਫੀ ਟਾਈਮ ਪਏ ਰਹੇ। ਉਹ ਵਾਰ-ਵਾਰ ਉਹਨਾਂ ਨੇ ਚਿੱਠੀਆਂ ਵੀ ਕੱਢੀਆਂ, ਪਿੰਡਾਂ ਦੇ ਵਿੱਚ ਵੀ ਲਾਈਆਂ, ਆਪਦੇ ਆਧਾਰ ਕਾਰਡ ਅਪਡੇਟ ਕਰਵਾਓ, ਅਪਡੇਟ ਕਰਵਾ ਕੇ ਬੈਂਕਾਂ ਦੇ ਵਿੱਚ ਵੀ ਦਿਓ। ਤਾਂ ਇਹ ਜਿਹੜੇ ਤਿੰਨ ਐਕਸ਼ਨਾਂ ਵੀ ਦਿੱਤੀਆਂ, ਜੇਕਰ ਇਹਦੇ ਵਿੱਚ ਆ ਆਉਂਦਾ ਤਾਂ ਫਿਰ ਤੁਹਾਡਾ ਆਧਾਰ ਕਾਰਡ ਕਲੀਅਰ ਹੋ ਚੁੱਕਿਆ। ਜਦੋਂ ਇਹ ਆਧਾਰ ਕਾਰਡ ਜਿਹੜੇ ਅਪਡੇਟ ਹੋ ਰਹੇ ਸੀਗੇ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਦਫ਼ਤਰ ਦੇ ਵਿੱਚ ਭੀੜ ਹੁੰਦੀ ਸੀ। ਸਾਡੀਆਂ ਮਾਤਾ ਭੈਣਾਂ ਨੂੰ ਸਮਾਂ ਲੱਗਿਆ ਆਧਾਰ ਕਾਰਡ ਅਪਡੇਟ ਕਰਨ ਲਈ। ਜੇ ਆਧਾਰ ਕਾਰਡ ਅਪਡੇਟ ਹੋਇਆ, ਕਹਿੰਦੇ ਤੁਹਾਡੇ ਜਿਹੜੇ ਖਾਤੇ ਆ ਉਹਨਾਂ ਦੇ ਵਿੱਚ ਨੁਕਸ ਆ, ਖਾਤੇ ਖੁਲ੍ਹਾਏ ਜਾਣ, ਤੇ ਖਾਤੇ ਖੁਲ੍ਹਾਉਣ ਤੇ ਵੀ ਟਾਈਮ ਲੱਗਦਾ ਸੀਗਾ। ਇਸ ਕਾਰਨ ਜਿਹੜੇ ਉਹ ਕੁਝ ਜਣਿਆਂ ਦੇ ਜਿਹੜੇ ਸ਼ਾਇਦ 10-15 ਜਣੇ ਹੋਣਗੇ,
30 ਜਣੇ ਆ ਜੀ।
ਇਹ ਪੈਸੇ 12-12 ਦਿਨਾਂ ਦੇ ਨਹੀਂ ਆਏ ਸੀਗੇ, ਤਾਂ ਉਹ ਜਿਹੜੇ ਜ਼ੀਰੋ ਹੋਏ ਸੀ। ਤਾਂ ਹੁਣ ਅਫਸਰ ਕਹਿ ਰਹੇ ਆ ਕਿ ਉਹਦੇ ਵਿੱਚ ਤੁਹਾਡੀ ਗਲਤੀ ਸੀਗੀ, ਤੁਸੀਂ ਆਪਣੇ ਆਧਾਰ ਕਾਰਡ ਅਪਡੇਟ ਨਹੀਂ ਕਰਵਾਏ, ਇਸ ਕਾਰਨ ਹੀ ਹੋਇਆ। ਪਰ ਇਹਦੇ ਵਿੱਚ ਕਸੂਰ ਸਾਡੇ ਮਾਤਾ ਭੈਣਾਂ ਬਾਈਆਂ ਦਾ ਨਹੀਂ ਸੀ ਵਿੱਚ ਬਹੁਤਾ ਕਸੂਰ। ਆਧਾਰ ਕਾਰਡ ਅਪਡੇਟ ਜੇ ਕਰਕੇ ਦੇਣ ਦਫ਼ਤਰ ਤਾਂ ਤਾਂ ਹੀ ਆ। ਸਾਡੀਆਂ ਮਾਤਾ ਭੈਣਾਂ ਵਾਰ-ਵਾਰ ਗੇੜੇ ਮਾਰਦੀਆਂ ਸੀ। ਫਿਰ ਇਹਦੇ 'ਚ ਬੈਂਕ ਦੇ ਜਿਹੜੇ ਖਾਤੇ ਸੀ ਉਹ ਉੱਥੇ ਜਾਂਦੇ ਸੀ, ਉੱਥੇ ਛੇਤੀ ਖੋਲ੍ਹ ਕੇ ਨਹੀਂ ਦਿੰਦੇ ਸੀਗੇ। ਜਿਵੇਂ ਹੁਣ ਇੱਕ ਆਪਣੇ ਅਮਰੀਕ ਸਿੰਘ ਆ, ਉਹਨਾਂ ਨੂੰ ਇਹ ਕਹਿਤਾ ਵੀ ਇਹਨਾਂ ਦਾ ਕਾਰਡ ਹੀ ਕੱਟਤਾ ਸੀਗਾ।
ਹਾਂ, ਕੱਟਤਾ ਸੀ।
ਅਖੇ ਤੁਹਾਡਾ ਕਾਰਡ ਤਾਂ ਕੱਟਿਆ,
ਤੁਹਾਡੀ ਮੌਤ ਹੋ ਗਈ।
ਡੈਥ ਹੋ ਗਈ ਤੁਹਾਡੀ। ਉਹ ਮੈਂ ਫੋਟੋ ਵੀ ਭੇਜੀ, ਮੈਂ ਕਿਹਾ ਕੋਈ ਡੈਥ ਨਹੀਂ ਹੋਈ, ਸਹੀ ਸਲਾਮਤ ਆ ਸਾਰੇ, ਕੋਈ ਇਹੋ ਜਿਹਾ ਕੁਛ ਨਹੀਂ। ਫੇਰ ਜਾ ਕੋਈ ਨਵਾਂ ਕਾਰਡ ਬਣਾਇਆ, ਜੇ ਨਵਾਂ ਕਾਰਡ ਬਣਿਆ ਤਾਂ ਖਾਤਾ ਵੀ ਨਵਾਂ ਚਾਹੀਦਾ ਸੀਗਾ। ਤੇ ਬੈਂਕ ਵਾਲੇ ਨੇ ਕਾਪੀ ਜਿਹੜੀ ਉਹ ਦਿੱਤੀ 3 ਮਹੀਨਿਆਂ ਬਾਅਦ, ਤਾਂ ਫਿਰ ਉਹ ਮਸਟਰੋਲ ਜਿਹੜੇ ਜ਼ੀਰੋ ਹੋਣਾ ਹੀ ਸੀ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਾਟਾਂ ਦਫ਼ਤਰਾਂ ਦੇ ਵਿੱਚੋਂ ਹੀ ਪਈਆਂ, ਮਜ਼ਦੂਰਾਂ ਦਾ ਕਸੂਰ ਨਹੀਂ ਗਾ। ਅਸੀਂ ਵੀ ਸਰਕਾਰ ਤੋਂ ਮੰਗ ਕਰਦੇ ਹਾਂ, BDO ਸਾਹਿਬ, ADC ਵਿਕਾਸ, DC ਸਾਹਿਬ ਤੋਂ ਬੇਨਤੀ ਹੈ, ਇਸ ਬਾਰੇ ਧਿਆਨ ਦੇਣ ਕਿ ਜਿਨ੍ਹਾਂ ਨਰੇਗਾ ਮਜ਼ਦੂਰਾਂ ਦੇ ਪੈਸੇ ਹਜੇ ਤੱਕ ਨਹੀਂ ਮਿਲੇ, ਜਿਨ੍ਹਾਂ ਦੇ ਮਸਟਰੋਲ ਕੋਈ ਜ਼ੀਰੋ ਹੋਏ ਆ, ਚਾਹੇ ਆਧਾਰ ਕਾਰਡਾਂ ਦੀ ਗਲਤੀ ਕਾਰਨ, ਚਾਹੇ ਬੈਂਕ ਦੇ ਖਾਤੇ ਦੇ ਕਾਰਨ, ਉਹਨਾਂ ਦੇ ਜਿਹੜੇ 12-12 ਦਿਨ ਜਿਹੜੇ ਮਿਸ ਹੋਏ ਆ, ਉਹ ਬਹਾਲ ਕੀਤੇ ਜਾਣ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਣ।
ਜੇਕਰ ਇਹ ਸਰਕਾਰ ਅਤੇ ਡੀਸੀ ਸਾਹਿਬ ਜਾਂ ਬੀਡੀਓ ਸਾਹਿਬ ਇਸ ਤੇ ਅਮਲ ਨਹੀਂ ਕਰਦੇ, ਤਾਂ ਫਿਰ ਅਸੀਂ ਇਸ ਸੰਬੰਧੀ ਚਾਹੇ ਸਾਨੂੰ ਧਰਨਾ ਲਾਉਣਾ ਪਵੇ, ਇਸ ਸੰਬੰਧੀ ਸਾਡੀਆਂ ਮਾਤਾ ਭੈਣਾਂ ਫੇਰ ਵੀ ਤਿਆਰ ਆ ਹੱਕ ਦਿਵਾਉਣ ਲਈ। ਤਾਂ ਸਾਰੇ ਤਿਆਰ ਆ? ਪਹਿਲਾਂ ਦੱਸੋ ਹੱਥ ਖੜੇ ਕਰਕੇ।
ਸਾਡੇ ਆਪਦੇ ਰਹਿੰਦੇ ਆ, ਸਾਡੇ ਆਪਦੇ ਰਹਿੰਦੇ ਆ।
ਨਹੀਂ, ਉਹ ਨਹੀਂ ਨਾ ਬੋਲਾ, ਆਵਾਜ਼ ਤਾਂ ਕੱਢੋ ਨਾ।
ਨਹੀਂ, ਆਵਾਜ਼ ਕੱਢੋ ਸਾਰੇ, ਇੱਕ ਦੇ ਇੱਕ ਦੀ ਬਜਾਏ ਨਹੀਂ, ਸਾਰਿਆਂ ਦੇ ਜਿਹਦੇ ਨਹੀਂ ਆਏ ਉਹ ਵੀ ਹੱਥ ਖੜਾ ਕਰੋ।
ਮਾਤਾ ਭੈਣਾਂ ਹੱਥ ਖੜਾ ਕਰਕੇ ਦੱਸੋ, ਕਿਉਂਕਿ ਵੀਡੀਓ ਦੇ ਵਿੱਚ ਵੀਡੀਓ ਬਣ ਰਹੀ ਹੈ।
ਹਾਂ। ਹਾਂ।
ਵੀਡੀਓ ਦੇ ਵਿੱਚ ਸਾਰੀ ਵੀਡੀਓ ਚ ਆ ਗਏ ਜੀ।
ਨਾ ਜਾਣਾ ਪੈਸੇ ਸਾਡੇ ਆਏ ਆ।
ਸਾਰਿਆਂ ਦੀ ਵੀਡੀਓ ਬਣਾਓ ਜਿਹੜੇ ਜਿਹੜੇ
ਪੈਸੇ ਤਾਂ ਆਏ ਆ।
ਸਾਰੇ, ਸਾਰੇ, ਸਾਰੇ।
ਆਹੋ।
ਕਿਉਂਕਿ ਸਾਥ ਸਾਰਿਆਂ ਦੇ, ਏਕਤਾ ਦਾ ਮਤਲਬ ਇਹੀ ਆ। ਬਸ ਇੱਧਰ ਮੋੜ ਦੋ, ਬਹੁਤਾ ਨਹੀਂ।
ਨਹੀਂ, ਨਹੀਂ, ਮੈਂ ਨਾ ਪਤੀਲੇ ਨੇ ਵੀ ਹੱਥ ਚੱਕੇ ਕਿ ਨਹੀਂ?
ਵੀਡੀਓ ਬਣ ਰਹੀ ਆਨਲਾਈਨ ਦੇ ਵਿੱਚ ਸਾਰਾ। ਤਾਂ ਗੱਲ ਇਹ ਆ ਵੀ ਹੁਣ
ਉਹ ਤੇ
ਇਹਦੇ ਵਿੱਚ
ਬੋਲੀ ਨਾ, ਤੇਰੀ ਵੀਡੀਓ ਨਹੀਂ ਬੋਲੀ ਆਈ।
ਹੁਣ ਮੇਰੀ ਗੱਲ ਸੁਣੋ, ਇਹਦੇ ਤੁਹਾਡੀ ਗੱਲਬਾਤ ਹੋਈ ਆ ਨਰੇਗਾ ਸੰਬੰਧੀ। ਬੈਠ ਜਾਓ ਭੈਣ ਜੀ, ਇੱਧਰ ਬੈਠ ਜਾਓ, ਜੇ ਨਹੀਂ ਜਗ੍ਹਾ ਤਾਂ ਇੱਧਰ ਬੈਠ ਜਾਓ।
ਹਾਂ, ਜਗ੍ਹਾ।